ਛੇ ਤਰੀਕ ਦਾ ਵਾਕਾ, ਮੈਂ ਮੇਰੇ ਫਾਦਰ ਤੇ ਮਦਰ, ਮੈਂ ਉਹਨਾਂ ਨੂੰ ਹਸਪੀਟਲ ਤੋਂ ਲੈ ਕੇ ਘਰ ਆਇਆ ਸੀ। ਇਨ ਬਿਟਵੀਨ ਹੀ ਕੋਈ ਜ਼ਿਆਦਾ ਸਾਰੇ ਸਾਡੇ ਦਫ਼ਤਰ ਨੂੰ ਪਤਾ ਵੀ ਉਹ ਜ਼ਿਆਦਾ ਉਹਨਾਂ ਦੀ ਏਜ ਜ਼ਿਆਦਾ ਆ, ਤੇ ਉਹਨਾਂ ਦੇ ਲਈ ਮੈਨੂੰ ਤਕਰੀਬਨ ਜਾਣਾ ਪੈਂਦਾ ਰਾਤ ਬਰਾਤ ਨੂੰ। ਪਰ ਜਦੋਂ ਮੈਂ ਉੱਥੇ ਘਰ ਦੇ ਵਿੱਚ ਗਿਆਰਾਂ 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 ਵਜੇ ਇੱਕ ਬੰਦਾ ਆਉਂਦਾ, ਇੱਕ ਬੰਦਾ ਆਉਂਦਾ ਗਿਆਰਾਂ ਵਜੇ ਆ ਕੇ ਵੀਡੀਓ ਦੇ ਵਿੱਚ ਗੱਲਬਾਤ ਕਰਦਾ, ਬੰਦਿਆਂ ਨੂੰ ਪੁੱਛਦਾ, ਮੇਰੇ ਸਾਹਮਣੇ ਗੁਆਂਢੀਆਂ ਦੇ ਉਹਨਾਂ ਦੇ ਉਹਨਾਂ ਨੂੰ ਥ੍ਰੈਟ ਕੀਤਾ ਜਾਂਦਾ, ਮੇਰੀ ਗੱਡੀ ਨੂੰ ਡੈਮੇਜ ਕੀਤਾ, ਉਹਦੇ ਵਿੱਚ ਅਹਿਮ ਮੇਰੇ ਜਿਹੜੇ ਡਾਕੂਮੈਂਟ ਆ ਉਹਨਾਂ ਨੂੰ ਡੈਮੇਜ ਕੀਤਾ ਗਿਆ। ਇੰਨਾ ਜ਼ਿਆਦਾ ਮਤਲਬ ਉਹਨਾਂ ਦਹਿਸ਼ਤਗਰਦ ਦਾ ਮਾਹੌਲ ਵੀ ਅਸੀਂ ਸਾਰਾ ਪਰਿਵਾਰ ਜਿਹੜਾ ਮੇਰੇ ਬੱਚੇ ਤੱਕ ਜਿਹੜੇ ਆ ਇਸ ਵਕਤ ਵੀ ਉਹ ਪੂਰੇ ਉਹ ਆ ਡਿਪਰੈਸ਼ਨ ਚ ਆ ਚਲ ਗਏ ਆ। ਕਿਉਂ? ਮੇਰਾ ਕੀ ਗਲਤੀ ਹੈ ਜੀ? ਕੀ ਮੈਂ ਸਰਕਾਰ ਦਾ ਕੰਮ ਕਰਨਾ ਤਾਂ ਕਰਕੇ? ਕੀ ਮੈਂ ਐਪਲੀਕੇਸ਼ਨ ਦਿੱਤੀ ਉੱਤੇ ਕਾਰਵਾਈ ਨਹੀਂ ਹੋਣੀ? ਇਹ ਤੇ ਇਹੋ ਜਾਣ ਸਕਦਾ। ਦੇਖੋ ਜੀ, ਕਿਸੇ ਵੀ ਚੀਜ਼ ਦੇ ਹੱਦ ਹੁੰਦੀ ਹੈ। ਪੰਜ ਦਿਨ ਛੇ ਦਿਨ ਵੇਟ ਕੀਤੀ, ਚਲੋ ਅੱਜ ਵੀ ਕੱਲ੍ਹ ਵੀ ਅੱਜ ਵੀ ਕਿਤੇ ਨਾ ਕਿਤੇ ਕਿਤੇ ਨਾ ਕੋਈ ਸੁਣਵਾਈ ਹੋਊ, ਕੋਈ ਸੁਣਵਾਈ ਨਹੀਂ। ਬਿਲਕੁਲ ਜੀ, ਇਹ ਵੀਡੀਓ ਦੇ ਵਿੱਚ ਹੈ ਜੀ, ਇੱਥੇ ਵਿੱਚ ਦੂਜੀ ਰਾਏ ਕੋਈ ਨਹੀਂ। ਇਹ ਇਹਦੇ ਵਿੱਚ ਵੀਡੀਓ ਦੇ ਵਿੱਚ ਬਾਕੀ ਚੀਜ਼ ਜਿਹੜੇ ਪੁਲਿਸ ਦਾ ਕੰਮ ਵੈਰੀਫਾਈ ਕਰਨਾ ਕਿ ਕਿਹੜਾ ਬੰਦਾ ਕਿਹੜਾ ਵਾ, ਉਹਦਾ ਨਾਂ ਕੀ, ਉਹਦੇ ਪਿਓ ਦਾ ਨਾਂ ਕੀ ਹੈ, ਬਾਕੀ ਚੀਜ਼ਾਂ ਉਹ ਵੈਰੀਫਾਈ ਕਰ। ਮੇਰੇ ਹਿਸਾਬ ਨਾਲ ਤਾਂ ਪਤਾ ਹੋਊਗਾ ਜੀ। ਅਜੇ ਤੱਕ ਕੋਈ ਗੱਲ ਨਹੀਂ। ਮੈਂ ਈਵਨ ਦਨ ਮੈਂ ਤਿੰਨ ਵਾਰੀ ਵੀ ਆਇਆ, ਆਪ ਖੁਦ ਆਇਆ, ਮੇਰੇ ਨਾਲ ਸਟਾਫ ਆਇਆ। ਮੈਂ ਸਭ ਤੋਂ ਪਹਿਲਾਂ ਇਹ ਗੱਲ ਕਹਿੰਦਾ ਪੁਲਿਸ ਪ੍ਰਸ਼ਾਸਨ ਨੂੰ ਪਹਿਲਾਂ ਸਿਕਿਉਰਿਟੀ ਪ੍ਰੋਵਾਈਡ ਕਰੋ ਮੈਨੂੰ। ਦੇਖੋ ਜੀ, ਇਹ ਜਦੋਂ ਤੁਸੀਂ ਕਿਸੇ ਬੰਦੇ ਨੂੰ ਨਿਆਂ ਨਹੀਂ ਮਿਲੂਗਾ ਤਾਂ ਕੀ ਕਰੂਗਾ? ਕਿੱਧਰ ਜਾਊਗਾ ਬੰਦਾ? ਕਿੱਥੇ ਰੋਣਾ ਰੋਵੇ ਆਪਣਾ? ਬਿਲਕੁਲ ਜੀ ਬਿਲਕੁਲ। ਮੇਰੀ ਸਭ ਤੋਂ ਪਹਿਲੀ ਮੰਗ ਆ, ਮੈਨੂੰ ਸਿਕਿਉਰਿਟੀ ਪ੍ਰੋਵਾਈਡ ਕਰੋ। ਸੈਕੰਡ ਜਿਹੜਾ ਆ ਜੋ ਕਾਨੂੰਨੀ ਕਾਰਵਾਈ ਹੈ।
ਦੇ ਪੰਜ ਛੇ ਦਿਨ ਦਾ ਵਾਕਿਆ ਹੋਇਆ। ਮੇਰੇ ਪਹਿਲਾਂ ਇੱਥੇ ਬਚੋਗ ਜੀ ਈਓ ਰਹੇ ਨੇ, ਹੁਣ ਸੁਪਰੀਡੈਂਟ ਨੇ ਇੱਥੇ ਨਗਰ ਕੌਂਸਲ। ਇਹਨਾਂ ਦੀ ਮੈਨੂੰ ਕਾਲ ਆਉਂਦੀ ਆ ਛੇ ਤਰੀਕ ਨੂੰ, ਸੱਤ ਤਰੀਕ ਨੂੰ ਗਿਆਰਾਂ ਵਜੇ ਕਾਲ ਆਉਂਦੀ ਆ ਵੀ ਪ੍ਰਧਾਨ ਜੀ, ਮੇਰੇ ਘਰ ਦੇ ਬਾਹਰ ਕੁਝ ਲੋਕ ਜਿਹੜੇ ਆ ਮੇਰਾ ਗੇਟ ਭੰਨ ਰਹੇ ਆ ਤੇ ਗੱਡੀ ਭੰਨ ਰਹੇ ਆ।
ਮੈਂ ਲੜਕੇ ਨੂੰ ਇੱਥੇ ਲ- ਮੇਰਾ ਕਾਉਂਸਲਰ ਆ, ਉਹਦੇ ਲਾਗੇ ਘਰ ਆ, ਮੈਂ ਕਿਹਾ ਜਾਈ ਯਾਰ ਜਲਦੀ ਜਰਾ ਦੇਖੀ ਜਾ ਕੇ ਵੀ ਕੀ ਹੋਇਆ। ਮੈਨੂੰ ਕਾਲ ਆਈ, ਕਹਿੰਦੇ ਜੀ ਉਹ ਕੋਈ ਲੜਕਾ ਵਾ, ਉਹ ਤੇ ਭੰਨ ਰਿਹਾ ਤੇ ਉਹਦੇ ਹਥਿਆਰ, ਉਹਦੇ ਹੱਥ 'ਚ ਵੈਪਨ ਆ। ਜਦੋਂ ਜਾ ਕੇ ਵੈਰੀਫਾਈ ਕੀਤਾ, ਵਾਕਿਆ ਗੱਡੀ ਭੱਜੀ ਸੀ। ਮੈਂ ਐਸਐਚਓ ਸਾਹਿਬ ਨੂੰ ਕਾਲ ਕੀਤੀ, ਪੀਸੀਆਰ ਤੇ ਕਾਲ ਕੀਤੀ, ਐਮਐਲਏ ਸਾਹਿਬ ਨੂੰ ਦੱਸਿਆ, ਐਮਐਲਏ ਸਾਹਿਬ ਨੇ ਕਾਲ ਕੀਤੀ ਐਸਐਚਓ ਸਾਹਿਬ ਨੂੰ, ਇਹਨਾਂ ਨਾਲ ਗੱਲ ਹੋਈ। ਫਿਰ ਇਹਨਾਂ ਨੇ ਮੁਲਾਜ਼ਮ ਭੇਜੇ। ਫਿਰ ਅਸੀਂ ਵੈਰੀਫਾਈ ਕੀਤਾ, ਜਦੋਂ ਗਵਾਂਢ 'ਚ ਸਾਹਮਣੇ ਘਰ ਸੀ, ਜਦੋਂ ਇਹ ਸ਼ਖਸ ਆਇਆ, ਇਹਨੇ ਆਣ ਕੇ ਪੁੱਛਿਆ ਵੀ ਅਸ਼ੋਕ ਜੀ ਦਾ ਘਰ ਕਿਹੜਾ? ਉਹਨਾਂ ਨੇ ਕਿਹਾ ਜੀ ਸਾਹਮਣਾ ਘਰ ਆ। ਜਦੋਂ ਇੰਨੀ ਗੱਲ ਹੋਈ ਹੈ ਤਾਂ ਉਹਦੇ ਨਾਲ ਇੱਕ ਸਾਹਮਣੇ ਗਵਾਂਢ ਵਾਲੇ ਜਿਹੜਾ ਘਰ ਸੀ, ਉਹਦੇ ਨਾਲ ਬੱਚਾ ਸੀ, ਉਹ ਉਹ ਕਹਿੰਦਾ ਵੀ ਆਹ ਘਰ ਆ। ਇਹ ਵੱਟਾ ਫੜ ਕੇ ਲਾਗੋਂ ਤੇ ਗੱਡੀ ਭੰਨਣੀ ਸਟਾਰਟ ਕਰਤੀ ਤੇ ਇਹਦੇ ਦਰਵਾਜ਼ੇ ਦੇ ਉੱਤੇ ਇੱਕ ਕੈਮਰਾ ਲੱਗਾ, ਉਹਦੀ ਤਾਰ ਟੁੱਟ ਗਈ। ਜਦੋਂ ਉਹਨੇ ਕਿਹਾ ਵੀ ਯਾਰ ਗੱਡੀ ਕਿਉਂ ਭੰਨਣੀ ਸਟਾਰਟ ਕਰਤੀ ਆ, ਕਹਿੰਦਾ ਅੰਦਰ ਜਾਣਾ ਕਿ ਗੋਲੀ ਖਾਣੀ ਆ? ਉਹ ਅੰਦਰ ਚਲਾ ਗਿਆ। ਉਹਨੇ ਇਹਨੂੰ ਕਾਲ ਕੀਤੀ, ਯਾਰ ਤੇਰੇ ਘਰ ਦੇ ਬਾਹਰ ਤੇਰੀ ਗੱਡੀ ਭੰਨ ਰਿਹਾ ਕੋਈ ਤੇ ਵੱਟੇ ਮਾਰਿਆ, ਬਾਹਰ ਨਾ ਆਈ। ਇਹਦੀ ਮੈਨੂੰ ਕਾਲ ਆਈ, ਫਿਰ ਅਸੀਂ ਮੌਕੇ ਤੇ ਪਹੁੰਚੇ, ਉਦੋਂ ਨੂੰ ਉਹ ਸਾਰਾ ਵਾਕਿਆ ਜਿਹੜਾ ਉਹ ਖਤਮ ਹੋ ਗਿਆ। ਉਸ ਤੋਂ ਬਾਅਦ ਪੁਲਿਸ ਦੇ ਧਿਆਨ 'ਚ ਲਿਆਂਦਾ, ਕੰਪਲੇਂਟ ਲਿਖ ਕੇ ਦਿੱਤੀ। ਪਹਿਲਾਂ ਤੇ ਜਦੋਂ ਇੱਥੇ ਆਏ, ਅੱਜ ਕੱਲ੍ਹ ਇਹ ਮੁੰਸ਼ੀਆਂ ਦੇ ਵੀ ਜਿਹੜੇ ਆ ਉਹ ਐਸਐਚਓ ਤੋਂ ਵੀ ਕਹਿੰਦੇ ਅਸੀਂ ਤਾਂ ਵਾਂ। ਇਹਨਾਂ ਨੇ ਦਰਖਾਸਤ ਲਿਖੀ ਵੀ ਕਿਸੇ ਦਰਖਤ ਡਿੱਗਣ ਕਰਕੇ ਜਿਹੜੀ ਗੱਡੀ ਜਿਹੜੀ ਆ ਉਹ ਟੁੱਟ ਗਈ ਹੈ। ਮੈਂ ਐਸਐਚਓ ਸਾਹਿਬ ਨਾਲ ਫਿਰ ਗੱਲ ਕੀਤੀ, ਮੈਂ ਐਸਐਚਓ ਸਾਹਿਬ ਵੀਡੀਓ ਦੇਖੀ ਆ, ਬੰਦਾ ਟਰੇਸ ਹੋ ਗਿਆ ਕਿਹੜਾ ਵਾ। ਕਹਿੰਦੇ ਜੀ ਫਿਰ ਦਰਖਾਸਤ ਇਹਦੇ ਦੇ ਗਏ ਆ ਵੀ ਦਰਖਤ ਤੋਂ। ਮੈਂ ਇਹ ਦੇ ਨਹੀਂ ਗਏ, ਤੁਸੀਂ ਲਿਖੀ ਆ। ਫਿਰ ਆਪਾਂ ਕੰਪਲੇਂਟ ਦਿੱਤੀ, ਐਸਐਸਪੀ ਸਾਹਿਬ ਨੂੰ ਮਿਲੇ, ਡੀਐਸਪੀ ਸਾਹਿਬ ਨਾਲ ਫੋਨ ਤੇ ਗੱਲ ਕੀਤੀ। ਫਿਰ ਜਦੋਂ ਇਹਨਾਂ ਨੂੰ ਦਰਖਾਸਤ ਦਿੱਤੀ ਵੀ ਇਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਏ, ਕੋਈ ਕਾਰਵਾਈ ਨਹੀਂ। ਪੰਜ ਛੇ ਦਿਨਾਂ ਤੋਂ ਮੈਨੂੰ ਨਹੀਂ ਪਤਾ ਕਿਹਦਾ ਪ੍ਰੈਸ਼ਰ ਹੈ ਇਹਨਾਂ ਤੇ, ਇੱਕ ਗੁੰਡਿਆਂ ਦੀ ਮਦਦ ਕਰ ਰਹੀ ਹੈ ਸਰਕਾਰ। ਛੇ ਦਿਨ ਹੋ ਗਏ ਆ, ਇਹ ਸੁਪਰੀਡੈਂਟ ਆ ਸਾਰੇ ਸ਼ਹਿ- ਸ਼ਹਿਰ ਦਾ, ਇਹਨਾਂ ਨੇ ਸਵੇਰੇ ਸਫਾਈ ਕਰਾਉਣੀ ਹੁੰਦੀ ਹੈ, ਇਹਨਾਂ ਨੇ ਸੁਪਰਵਿਜ਼ਨ ਕਰਨਾ। ਇਹ ਉਦਣ ਦੇ ਇਹਨਾਂ ਦੇ ਬੱਚੇ ਵੀ ਸਹਿਮ ਦੇ ਮਾਹੌਲ 'ਚ ਨੇ, ਬਾਹਰ ਨਹੀਂ ਨਿਕਲੇ ਉਦਣ ਦੇ। ਘਰੋਂ ਮੈਨੂੰ ਇਹਨਾਂ ਦੇ ਫੈਮਿਲੀ ਮੈਂਬਰਾਂ ਦੀ ਕਾਲ ਆਈ ਦੋ ਤਿੰਨ ਵਾਰੀ ਕਿ ਪ੍ਰਧਾਨ ਜੀ ਸਾਡੇ ਅਹ, ਉਹਦਾ ਨੁਕਸਾਨ ਨਾ ਕੋਈ ਕਰ ਦੇ, ਪਰ ਪੁਲਿਸ ਜਿਹੜੀ ਅੱਜ ਤੱਕ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਉੱਪਰੋਂ ਅੱਜ ਫੋਨ ਆਇਆ ਕਮੇਟੀ ਘਰ, ਮੈਂ ਕਿਸੇ ਫੰਕਸ਼ਨ 'ਚ ਸੀ, ਕਿ ਈਓ ਸਾਹਿਬ ਇੱਥੇ ਆਓ ਤੇ ਆਣ ਕੇ ਕੰਪਰੋਮਾਈਜ਼ ਕਰੋ। ਮੈਂ ਕਿਹਾ ਯਾਰ ਇਦਾਂ ਧੱਕਾ ਨਹੀਂ ਹੋਣਾ, ਜੇ ਛੇ ਦਿਨ ਇਹਨਾਂ ਨੂੰ ਦੇ ਦਿੱਤੇ ਆ, ਚਲੋ ਅੱਜ ਚੱਲਦੇ ਆ, ਇਹਨਾਂ ਨਾਲ ਗੱਲ ਹੀ ਕਰ ਲਈਏ। ਅਸੀਂ ਗੱਲ ਕਰਨ ਆਏ ਆ ਤੇ ਆਉਂਦਿਆਂ ਕਹਿੰਦੇ ਆ ਜੀ ਚਲੋ ਛੱਡੋ ਪਰਾਂ, ਮੁਕਾਈਏ ਰਾਜੀਨਾਮਾ, ਇਹਦੇ ਕੋਲ ਗਲਤੀ ਹੋ ਗਈ ਆ। ਯਾਰ ਇਹ ਤਾਂ ਕਾਹਦੀ ਗਲਤੀ ਆ? ਕਿਸੇ ਬੰਦਾ ਅੰਦਰ ਬੈਠਾ, ਕੰਪਰੋਮਾਈਜ਼ ਲਈ ਸੱਦ ਰਹੇ ਆ ਪੁਲਿਸ ਵਾਲੇ ਕਿ ਆਓ ਕੰਪਰੋਮਾਈਜ਼ ਕਰਨਾ। ਯਾਰ ਇਹ ਤੇ ਬਿਹਾਰ ਤੋਂ ਵੀ ਗਾਂਹ ਨਿਕਲ ਗਿਆ। ਜੇ ਆਪਾਂ ਉਦੋਂ ਦਾ ਮੀਡੀਆ 'ਚ ਵੀ ਦੱਸਿਆ, ਸਾਡੇ ਕੋਲ ਫੋਟੋਜ਼ ਨੇ, ਅਸੀਂ ਆਖਿਆ ਯਾਰ ਬੈਠ ਕੇ ਜੇ ਇਹਨਾਂ ਨੂੰ ਪੁੱਛ ਲੈਣ ਵੀ ਗੱਲ ਕੀ ਆ, ਪਹਿਲਾਂ ਇਹ ਦੱਸੋ ਵੀ ਇਹਦੀ ਦੁਸ਼ਮਣੀ ਕੀ ਆ ਉਹਦੇ ਨਾਲ।
ਫਿਰ ਉਹਦੇ ਤੇ ਕੋਈ ਕਾਰਵਾਈ ਨਹੀਂ ਕਰਦੇ। ਜੇ ਕਾਰਵਾਈ ਨਹੀਂ ਕਰਦੇ ਤੇ ਉੱਤੋਂ ਇਹਨਾਂ ਨੂੰ ਪ੍ਰੈਸ਼ਰਾਈਜ਼ ਕਰ ਰਹੇ ਨੇ ਵੀ ਰਾਜੀਨਾਮਾ ਕਰ ਲਾ। ਫਿਰ ਤੇ ਯਾਰ ਮੇਰੇ ਸਫਾਈ ਸੇਵਕ ਸਵੇਰੇ ਛੇ ਵਜੇ ਵਿਚਾਰੇ, ਇਹ ਗਰੀਬ ਲੋਕ ਸਵੇਰੇ ਉੱਠ ਕੇ ਛੇ ਵਜੇ ਸਫਾਈ ਕਰਨ ਜਾਂਦੇ ਯਾਰ, ਜਿਹੜਾ ਮਰਜ਼ੀ ਇਹਨਾਂ ਨੂੰ ਕੁੱਟੀ ਜਾਏ। ਸਾਡੀ ਮੰਗ ਇਹ ਆ, ਤੁਰੰਤ ਦੋਸ਼ੀ ਅੰਦਰ ਬਿਠਾ ਕੇ ਚਾਹ ਪੀ ਰਹੇ ਨੇ, ਤੁਰੰਤ ਕਾਰਵਾਈ ਕੀਤੀ ਜਾਏ, ਪਰਚਾ ਕੀਤਾ ਜਾਏ। ਜੇ ਨਹੀਂ ਕੀਤਾ, ਸਵੇਰ ਤੋਂ ਮੁਕੰਮਲ ਸਫਾਈ ਜਿਹੜੀ ਆ ਉਹ ਬੰਦ ਕੀਤੀ ਜਾਊ। ਜਿੰਨੇ ਸਮੂਹ ਕੌਂਸਲਰ ਸਾਹਿਬਾਨ ਵੀ ਇੱਥੇ ਪਹੁੰਚ ਰਹੇ ਨੇ, ਉਸ ਤੋਂ ਇਲਾਵਾ ਬਾਹਰ ਹਲਕੇ 'ਚ ਵੀ ਮੈਂ ਸਾਰੇ ਸਰਪੰਚਾਂ ਨੂੰ, ਮੈਂਬਰਾਂ ਨੂੰ, ਆਪਣੇ ਮੋਹਤਬਾਰਾਂ ਨੂੰ ਡਿਊਟੀਆਂ ਲਾ ਕੇ ਸਾਰਾ ਹੀ ਸ਼ਹਿਰ ਜਾਮ ਕਰਕੇ ਰੱਖ ਦਾਂਗੇ। ਜੇ ਪਰਚਾ ਦਰਜ ਕਰਨਾ, ਕਾਰਵਾਈ ਕਰਨੀ ਕਰ ਦੇਣ। ਉਸ ਤੋਂ ਇਲਾਵਾ ਸਾਡੀ ਕੋਈ ਉਹਨਾਂ ਚਿਰ ਇਹਨਾਂ ਨਾਲ ਕੋਈ ਕੰਪਰੋਮਾਈਜ਼ ਨਹੀਂ।